ਬਲਜੀਤ ਸਿੰਘ ਕੌਣੀ।
ਉਹ ਕਿੱਥੇ ਬਜ਼ੁਰਗ?
ਆਵੇ ਆਵੇ ਇੱਧਰ ਆਵੇ।
ਆਇਓ ਆਇਓ।
ਆਜੋ ਜੀ, ਕੌਣੀ ਵਾਲੇ।
ਆਓ ਜੀ, ਆਓ ਜੀ, ਆਓ ਜੀ, ਆਓ।
ਦੱਸੋ ਦੱਸੋ ਕਿਉਂ ਕਿਉਂ ਕਿੱਥੋਂ?
ਪ੍ਰਧਾਨ ਜੀ ਬੋਲੇ ਸੋ ਨਿਹਾਲ।
ਅੱਛਾ, ਪੁੱਛਣ ਪੁੱਛਣ।
ਹੈਲੋ, ਮੈਂ ਗੁਰਦੁਆਰਾ ਸਾਹਿਬ ਹਾਂ,
ਬਲਦੇਵ ਸਿੰਘ ਧੂੜਕੇਟ।
ਬਾਅਦ ਚ ਫੋਨ ਲਾਊਂ ਹਰਬੰਸ, ਮੈਂ ਗੁਰਦੁਆਰਾ ਸਾਹਿਬ ਹਾਂ।
ਆਵੇ ਆਵੇ।
ਹਾਂ, ਬੋਲੇ ਸੋ ਨਿਹਾਲ।
ਹੈਲੋ, ਆ ਆ ਗੁਰਦੁਆਰਾ ਸਾਹਿਬ, ਬਾਅਦ ਚ ਫੋਨ ਲਾਊਂ ਮੈਂ।
ਦੋ ਹੋ ਗਏ ਧੂੜਕੋਟ। ਇੱਧਰ ਨੂੰ ਆਓ ਪ੍ਰਧਾਨ ਜੀ ਦੇ ਕੋਲ ਯਾਰ।
ਠੀਕ ਹੈ।
ਨਹੀਂ ਨਹੀਂ, ਇਹ ਇਹਨਾਂ ਦਾ ਕੀ ਨਾਂ ਸੀ? ਇਹਨਾਂ ਦਾ ਕੀ ਨਾਂ ਹੈ?
ਇੱਥੇ ਇਹ ਮੋਗੇ ਜ਼ਿਲ੍ਹੇ ਚੋਂ ਸੀ।
ਇਹਨਾਂ ਦਾ ਇਹ ਮੌਕੇ ਤੇ
ਇਹ ਇਹ
ਇਹਨਾਂ ਦਾ ਨਾਮ ਬੋਲਿਆ ਸੀਗਾ।
ਇਹਨਾਂ ਦਾ ਨਾਮ
ਕੀ ਨਾਂ ਇਹਨਾਂ ਦਾ? ਬਲਦੇਵ ਸਿੰਘ। ਸਤਿ ਸ੍ਰੀ ਅਕਾਲ।
ਠੀਕ ਆ ਜੀ।
ਆ ਬਠਿੰਡੇ ਤੋਂ ਆਏ ਜੇ ਬਾਈ ਜੀ, ਮਿਲੋ ਇਹਨਾਂ ਨੂੰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ।
ਆਓ ਜੀ, ਜੀ ਆਓ।
ਹੋਰ ਦੱਸੋ ਜੀ, ਕਿਹੜਾ ਰਹਿ ਗਿਆ ਕੋਈ?
ਕਿਹੜੇ ਕਿਹੜੇ ਟੀਚਰ ਦੱਸ, ਕੋਈ ਰਹਿ ਤਾਂ ਨਹੀਂ ਗਿਆ?
ਦੱਸੋ ਜੀ, ਕੀ ਨਾਂ ਦਾ ਪੂਰਾ ਦੱਸੋ।
ਉਹ ਸੇਵਕ ਸੇਵਕ
ਕੀ ਨਾਂ?
ਮੀਟਿੰਗ 'ਚ ਆਏ ਸੀ, ਮੀਟਿੰਗ 'ਚ ਆਏ ਕਿ ਵੈਸੇ ਆਏ ਸੀ? ਚਲੋ, ਧੰਨਵਾਦ।
ਨਹੀਂ, ਤੇ ਇੱਕ ਮਿੰਟ ਹੋਰ
ਚਲੋ ਜੀ। ਹਾਂ, ਉਹਦਾ ਫੇਰ ਦੇਵਾਂਗੇ। ਨੱਥੂ ਸਿੰਘ ਢਿਲਵਾਂ ਕਲਾਂ।
ਲੈ
ਨੌ ਹੋ ਗਏ, ਨੌ।
ਲੈ ਵੀ।
ਬੋਲੇ ਸੋ ਨਿਹਾਲ। ਇੱਕ ਹੋਰ ਕਰ ਬਈ, ਇੱਕ ਗਿਆਰਾਂ ਕਰਦੇ, ਦਸ ਹੋ ਜਾਣ,
ਹਾਂ, ਲੈ। ਹਾਂ।
ਕਿੰਨੇ ਹੋ ਗਏ? ਕਿਹੜੇ ਕਿੰਨੇ ਹੋ ਗਏ?
ਦਸ ਹੋ ਗਿਆ, ਦਸ।
ਹੈਂ?
ਉਹ ਚਿੱਟੀ ਪੱਗ ਵਾਲੇ ਕਿੱਥੋਂ ਦੇ ਭਾਈ ਸਾਹਿਬ?
ਬਾਬਾ ਜੀ ਆਓ, ਅੰਕਲ ਜੀ ਆਓ।
ਚਿੱਟੀ ਪੱਗ ਵਾਲੇ ਕਿੱਥੋਂ ਤੁਸੀਂ ਬਾਈ ਜੀ?
ਇੱਥੋਂ ਆਇਆ ਆਵਾਜ਼ ਆਪਣੇ ਦਾ
ਇੱਥੋਂ ਹੀ ਹੈ, ਲੋਕਲ ਲੋਕਲ ਫਰੀਦਕੋਟ ਤੋਂ।
ਹਾਂ,
ਅੱਛਾ, ਆਪਣੇ ਹੀ ਹੈ।
ਲੀਲੇ ਦੇ ਡੈਡੀ ਆ ਯਾਰ।
ਨਾਂ ਦੱਸੋ ਕੀ ਇਹਨਾਂ ਦਾ? ਨਾਂ ਦੱਸੋ ਕੀ ਇਹਨਾਂ ਦਾ?
ਸਾਨੂੰ ਤਾਂ ਤੁਸੀਂ ਚਾਹੀਦੀ ਹੋਵਾਂ।
ਨਾਂ ਦੱਸੋ।
ਬਖਤੌਰ ਸਿੰਘ ਆ।
ਇੱਥੇ ਲੈ, ਇੱਥੇ ਲੀਲਾ ਸਿੰਘ।
ਆਇਓ, ਉਹ ਇੱਥੇ ਇੱਥੇ ਲਿਆਉਣੇ, ਇਹਨੂੰ ਪਾਉਣੇ ਪਾਉਣੇ ਆ।
ਲਿਆਉਂਦੇ ਲਿਆਉਂਦੇ ਪਾਉਣੇ ਆ।
ਚਲੋ ਚਲੋ।
ਆਇਓ ਉਧਰ ਉਧਰ ਲਓ ਪ੍ਰਧਾਨ ਜੀ।
ਆਹ ਰਾਮ ਸ਼ਹਿਰ ਮਾਰੀ।
ਬਖਤੌਰ ਸਿੰਘ ਫਰੀਦਕੋਟ। ਹੋ ਗਏ ਗਿਆਰਾਂ ਹੋ ਗਏ?
ਹਾਂ, ਹੋ ਗਏ ਜੀ। ਬੋਲੇ ਸੋ ਨਿਹਾਲ।
ਨਹੀਂ ਹੋਏ।
ਸਤਿ ਸ੍ਰੀ ਅਕਾਲ।
ਇਹ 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 ਤਾਂ ਇਹ ਪੰਜਾਬ ਦੇ ਹੈ।
ਇਹਦਾ
ਪੰਜਾਬ ਕਿਹੜੇ
ਉਹ ਸ਼ਹਿਰ ਦੇ ਅਰੇ ਰਾਮ ਸਿੰਘ ਨੂੰ ਲਾ ਲਓ ਸ਼ਹਿਰ ਤੋਂ।
ਇਹ ਨਹੀਂ, ਇਹ ਇਹਨਾਂ ਦਾ ਪੰਜਾਬ ਦਾ ਲਾਇਆ ਸੱਤਰ।
ਦੇ ਭਰਾਵਾ? ਇੱਕ
ਰਾਮ ਨਮਾਜ਼ ਨੂੰ ਆਇਓ, ਰਾਮ ਨਾਲ ਇੱਕ ਕਰੋ।
ਆਉਣਗੇ।
ਇੱਕ ਹੋ ਰਿਹਾ ਫਿਰ, ਇੰਨੇ ਹੋਏ ਸੀਗੇ ਗਿਆਰਾਂ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਆਏ ਤਾਂ।
ਰਾਜਕੁਮਾਰ, ਕੋਈ ਗੱਲ ਨਹੀਂ, ਰਾਜਕੁਮਾਰ।
ਹਾਂ।
ਆ ਆ ਗਏ, ਆ ਗਏ ਜੀ, ਆ ਗਏ, ਆ ਗਏ। ਆ ਇਹਨਾਂ ਦਾ ਨਾਮ।
ਕਿੰਨੇ ਹੋ ਗਏ? ਇੱਕ ਮਿੰਟ।
ਬੋਲੇ ਸੋ ਨਿਹਾਲ।
ਇਹ ਰਾਮ ਨਮਾਜ਼,
ਹੈਂ?
ਹੁਣ ਹੋਇਆ ਗਿਆਰਾਂ ਤੇ ਉਹ ਇੱਕ ਉਹਨਾਂ ਦਾ।
ਭਾਈ, ਭਾਵੇਂ ਗਿਆਰਾਂ ਹੋਣ, ਭਾਵੇਂ ਬਾਰਾਂ ਹੋਣ, ਜੋ
ਰਾਮ
ਆਰਾਮ ਨਮਾਜ਼।
ਸੇਵਾ ਕਰਨਾ ਚਾਹੁੰਦੇ ਤੇ ਆ ਜਾਓ ਜੀ।
ਇਹਦਾ ਮੋਬਾਈਲ ਨੰਬਰ ਲਿਖ ਲਈ।
ਵਾਹਿਗੁਰੂ, ਕੋਈ ਸੇਵਾ ਕਰਨੀ ਚਾਹੁੰਦਾ ਆ ਜਾਓ, ਭਾਵੇਂ ਗਿਆਰਾਂ ਹੋ ਜਾਣ, ਬਾਰਾਂ ਹੋ ਜਾਣ।
ਲਿਖਿਆ ਵਾ ਦੂਜੇ ਰਜਾਈ ਚ ਹੈਗਾ।
ਤਾਂ ਤੈਨੂੰ ਲਾਉਂਦੇ।
ਮੋਗੇ ਜ਼ਿਲ੍ਹੇ ਚ ਲਾਉਣਾ ਇਹਨਾਂ ਨੂੰ ਕੋਈ? ਇਹਨਾਂ ਦੇ ਮੋਗੇ ਚ ਆਉਂਦੇ ਆ, ਇਹ ਫਰੀਦਕੋਟ ਚ ਆਉਂਦੇ ਆ। ਅੱਛਾ ਅੱਛਾ, ਮੋਗੇ, ਹਾਂ, ਮੋਗੇ ਦੇ ਵੀ ਲਾਉਣੇ ਆ ਅਸੀਂ।
ਇੱਕ ਮਿੰਟ, ਹੁਣ ਸ- ਖਰਚ ਗਏ ਸਾਰੇ ਜਣੇ ਕਰਾਂ ਖਰਚ ਗਏ, ਹੁਣ ਫੇਰ ਚੰਗੀ ਤਰ੍ਹਾਂ ਕਰਿਓ।
ਤੂੰ ਡਾਕਟਰ ਦੇ।